ਐਮਪੀ ਅੰਮ੍ਰਿਤਪਾਲ ਨਾਲ ਜੁੜਿਆ Ajnala ਥਾਣੇ ਦਾ ਮਾਮਲਾ ਤਾਂ ਸਭ ਨੂੰ ਯਾਦ ਹੀ ਹੋਣਾ ਏ। ਹੁਣ ਇਹ ਮਾਮਲਾ ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਆ ਗਿਆ ਏ। ਪ੍ਰੈਸ ਕਾਨਫਰੰਸ ਦੌਰਾਨ ਵਰਿੰਦਰ ਸਿੰਘ ਨੇ ਦੱਸਿਆ ਹੈ ਕਿ ਸਭ ਤੋਂ ਪਹਿਲਾਂ ਮੇਰੀ ਲੜਾਈ ਅੰਮ੍ਰਿਤਪਾਲ ਨਾਲ ਹੋਈ ਸੀ, ਜਿਸ ਤੋਂ ਬਾਅਦ ਗ੍ਰਿਫਤਾਰੀਆਂ ਹੋਈਆਂ ਸਨ। ਵਰਿੰਦਰ ਸਿੰਘ ਨੇ ਦੱਸਿਆ ਕਿ ਹੁਣ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੰਮ੍ਰਿਤਪਾਲ ਆਪਣੀ ਗਲਤੀ ਮੰਨੇ। ਵਰਿੰਦਰ ਸਿੰਘ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਹੈ, ਭਾਵੇਂ ਕਿ ਉਹ ਇਸ ਮਾਮਲੇ ਤੋਂ ਆਜ਼ਾਦ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਉਹਨਾਂ ਨੇ ਅੰਮ੍ਰਿਤਪਾਲ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਤਾਂ ਅੰਮ੍ਰਿਤਪਾਲ ਦੇ ਪਰਿਵਾਰ ਨੇ ਆਪਣੀ ਗਲਤੀ ਮੰਨ ਲਈ ਸੀ, ਪਰ ਇਸ ਦੇ ਨਾਲ ਹੀ ਉਹਨਾਂ ਆਖਿਆ ਸੀ ਕਿ ਅੰਮ੍ਰਿਤਪਾਲ ਮੁਆਫੀ ਨਹੀਂ ਮੰਗ ਸਕਦਾ। ਇਸ ਤੋਂ ਬਾਅਦ ਸਾਡੀ ਖੇਡ ਸ਼ੁਰੂ ਹੋਈ। ਵਰਿੰਦਰ ਸਿੰਘ ਨੇ ਕਿਹਾ ਕਿ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਪੇਸ਼ਕਸ਼ਾਂ ਵੀ ਕੀਤੀਆਂ ਗਈਆਂ। ਵਰਿੰਦਰ ਸਿੰਘ ਨੇ ਕਿਹਾ ਕਿ ਮੈਂ ਦੋ ਸਾਲ ਤੱਕ ਲਗਾਤਾਰ ਚੁੱਪ ਰਿਹਾ, ਪਰ ਹੁਣ ਪਾਰਟੀ ਦੇ ਐਲਾਨ ਦੇ ਵਿੱਚ ਦੇਖਿਆ ਤਾਂ ਸਰਬਜੀਤ ਸਿੰਘ ਖਾਲਸਾ ਵੀ ਹੈ, ਜਿਸ ਦਾ ਮੈਂ ਸਤਿਕਾਰ ਕਰਦਾ ਹਾਂ ਅਤੇ ਉਸਦੇ ਪਰਿਵਾਰ ਨਾਲ ਸਾਡੇ ਸਬੰਧ ਵੀ ਹਨ। ਪਾਰਟੀ ਬਾਰੇ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਕਿ ਉਸ ਦੀ ਤਾਕਤ ਕੀ ਸੀ, ਪਰ ਇਤਰਾਜ਼ ਇਹ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਝੂਠ ਬੋਲ ਰਿਹਾ ਹੈ। ਇਸ ਦੇ ਲਈ ਅਸੀਂ ਕਹਿੰਦੇ ਹਾਂ ਕਿ ਜੇਕਰ ਉਹ ਦਰਬਾਰ ਸਾਹਿਬ ਆ ਕੇ ਆਖੇ ਕਿ ਉਸਨੇ ਅਜਿਹਾ ਨਹੀਂ ਕੀਤਾ ਤੇ ਕੁੱਟਮਾਰ ਤੇ ਬੇਇੱਜ਼ਤੀ ਹੋਈ ਹੈ ਤਾਂ ਅੰਮ੍ਰਿਤਪਾਲ ਨੂੰ ਮੈਂ ਮੁਆਫ ਕਰਨ ਲਈ ਤਿਆਰ ਹਾਂ, ਪਰ ਇਸ ਦੇ ਨਾਲ ਹੀ ਮੈਨੂੰ ਝੂਠਾ ਸਾਬਿਤ ਕਰੇ। ਵਰਿੰਦਰ ਸਿੰਘ ਨੇ ਕਿਹਾ ਕਿ ਪ੍ਰਸ਼ਾਸਨ ਨੇ ਵੀ ਮੇਰਾ ਸਾਥ ਨਹੀਂ ਦਿੱਤਾ, ਜਦਕਿ ਮੈਨੂੰ ਸੋਸ਼ਲ ਮੀਡੀਆ ਤੇ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਉਧਰ ਪੰਜਾਬ ਦੇ ਲੋਕ ਸਭਾ khadoorsahib ਤੋਂ ਐਮਪੀ ਅੰਮ੍ਰਿਤਪਾਲ ਨੇ ਜਦੋਂ ਨਵੀਂ ਪਾਰਟੀ ਦਾ ਗਠਨ ਕੀਤਾ, ਉਸ ਤੋਂ ਬਾਅਦ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਹਿਲੇ ਪਟੀਸ਼ਨ ਵੀ ਦਾਇਰ ਕੀਤੀ, ਜਿਸ ਦੇ ਵਿੱਚ ਅੰਮ੍ਰਿਤਪਾਲ ਨੇ ਗਣਤੰਤਰ ਪਰੇਡ ਦੇਖਣ ਦੇ ਨਾਲ ਨਾਲ ਸੰਸਦ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ ਹੈ।
ਲਗਭਗ ਬਹੁਤਿਆਂ ਨੂੰ ਪਤਾ ਹੀ ਹੋਊਗਾ ਕਿ ਮੇਰਾ ਜਿਹੜਾ ਅੰਮ੍ਰਿਤਪਾਲ ਸਿੰਘ ਨਾਲ ਮਸਲਾ ਹੋਇਆ ਸੀਗਾ ਜੀ, ਜਿਹੜੀ ਮੇਰੇ ਨਾਲ ਮਾਰ ਕੁਟਾਈ ਹੋਈ ਸੀਗੀ, ਉਹ ਮੇਰੇ ਨਾਲ ਹੀ ਹੋਈ ਸੀਗੀ। ਆਪਾਂ ਉਨੱਤੀ ਨੰਬਰ ਐਫ ਆਈ ਆਰ ਦੇ ਜਿਹੜੇ ਮਦਈ ਆ ਮੁੱਖ ਜੀ, ਜਿਹੜਾ ਅਜਨਾਲੇ ਤੋਂ ਅਗਵਾ ਕਰਕੇ ਮੋਟਰ 'ਤੇ ਲਿਜਾ ਕੇ ਮਾਰ ਕੁਟਾਈ ਕੀਤੀ ਗਈ ਸੀਗੀ ਜੀ। ਅਤੇ ਜਿਹੜੀ ਇਹ ਅੱਜ ਮੇਰਾ ਪ੍ਰੈਸ ਉਰੇ ਚੰਡੀਗੜ੍ਹ ਆਉਣ ਦਾ ਮੁੱਖ ਮਕਸਦ ਇਹ ਸੀਗਾ ਜੀ ਕਿ ਸਾਡੀ ਇਹਨਾਂ ਦੇ ਪਰਿਵਾਰਾਂ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਆ ਅਤੇ ਹੋਰ ਜਿਹੜੇ ਵਿੱਚ ਸਾਂਝੇ ਬੰਦੇ ਹੁੰਦੇ ਆ, ਉਹ ਪੰਥਕ ਤੌਰ 'ਤੇ ਹੋਣ ਚਾਹੇ ਸਮਾਜਿਕ ਤੌਰ 'ਤੇ, ਅਤੇ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਸੇ ਤਰੀਕੇ ਨਾਲ ਇਹ ਜਿਹੜਾ ਮਸਲਾ ਹੈ ਉਹ ਹੱਲ ਹੋਵੇ। ਅਤੇ ਉਹ ਹੱਲ ਇੱਕ ਸ਼ਰਤ ਪਰ ਹੋਣਾ ਸੀਗਾ ਜੀ ਵੀ ਜੋ ਇਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਆ, ਅਗਵਾ ਕੀਤਾ ਹੈ, ਉਹ ਇਹਨਾਂ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਸੀਗੀ ਜੀ, ਬਈ ਹਾਂ ਅਸੀਂ ਮਾਰ ਕੁਟਾਈ ਕੀਤੀ ਆ। ਅਤੇ ਇਹ ਉਸ ਚੀਜ਼ ਤੋਂ ਅੰਮ੍ਰਿਤਪਾਲ ਖੁਦ ਵੀ ਮੁੱਕਰ ਰਿਹਾ ਸੀਗਾ ਸ਼ੁਰੂ ਤੋਂ ਹੀ ਜੀ, ਜਦੋਂ ਸਾਡੀ ਸਪਰੌੜ ਪਿੰਡ ਵਿੱਚ ਵੀ ਬਾਬਾ ਜੀ ਦੇ ਨਾਲ ਮੀਟਿੰਗ ਹੋਈ ਆ ਅਤੇ ਜਦੋਂ ਅਸੀਂ ਦੋ ਹਜ਼ਾਰ ਤੇਈ ਵਿੱਚ ਦਸੰਬਰ ਮਹੀਨੇ ਇਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਹਾਂ ਘਰੇ ਖੁਦ ਜੀ, ਅਸੀਂ ਤਿੰਨ ਜਾਣੇ ਸੀਗੇ ਜੀ ਜਿਹੜੇ ਨਾਲ ਗਏ ਸੀਗੇ, ਅਤੇ ਇਹਨਾਂ ਦੇ ਪਰਿਵਾਰ ਨੇ ਉੱਥੇ ਆਪਣੇ ਪੁੱਤ ਦੀ ਸਾਰੀ ਗਲਤੀ ਮੰਨੀ ਹੈਗੀ ਆ। ਅਤੇ ਪਰ ਮੈਨੂੰ ਬਸ ਇਹੀ ਗੱਲ ਕਹੀ ਗਈ ਆ ਵੀ ਉਹ ਲੋਕਾਂ ਸਾਹਮਣੇ, ਸੰਗਤ ਸਾਹਮਣੇ ਕਹਿੰਦੇ ਮਾਫੀ ਨਹੀਂ ਮੰਗ ਸਕਦੇ ਹੈਗੇ, ਵੀ ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਫਿਰ ਬੇਇੱਜ਼ਤੀ ਹੋਊਗੀ ਲੋਕਾਂ ਵਿੱਚ ਜੀ।
ਅਤੇ ਉਹ ਪਰਿਵਾਰ ਨੇ ਹੀ, ਮਾਤਾ ਜੀ ਨੇ ਜਿਹੜਾ ਮੈਨੂੰ ਅੱਗੇ ਫੈਸਲਾ ਕਰਨ ਦੀਆਂ ਔਫਰਾਂ ਵੀ ਦਿੱਤੀਆਂ ਅਤੇ ਡਰਾਇਆ ਧਮਕਾਇਆ ਵੀ ਗਿਆ। ਡਰਾਇਆ ਧਮਕਾਇਆ ਇਸ ਤਰੀਕੇ ਨਾਲ ਗਿਆ ਵੀ ਸਾਡੇ ਕੋਲ ਬਹੁਤ ਉੱਥੇ ਸਿੰਘ ਆਉਂਦੇ ਆ ਜੀ, ਬੰਦੇ ਆਉਂਦੇ ਆ ਜੀ, ਜਿਹੜੇ ਸਾਨੂੰ ਆ ਕੇ ਇਹ ਗੱਲ ਕਹਿੰਦੇ ਆ ਬਈ ਸਾਨੂੰ ਮਾਤਾ ਜੀ ਕੋਈ ਹੁਕਮ ਕਰੋ, ਅਸੀਂ ਸੇਵਾ ਕੀ ਕਰੀਏ ਤੁਹਾਡੇ ਵਾਸਤੇ ਜੀ। ਅਤੇ ਮਾਤਾ ਦੇ ਇਹ ਸ਼ਬਦਾਵਲੀ ਸੀਗੀ ਮੇਰੇ ਪ੍ਰਤੀ ਵੀ ਵਰਿੰਦਰ ਸਿੰਘ, ਜੇ ਕੱਲ੍ਹ ਨੂੰ ਤੇਰਾ ਕਿਸੇ ਨੇ ਨੁਕਸਾਨ ਕਰਤਾ ਫਿਰ ਤੂੰ ਸਾਡਾ ਨਾਮ ਨਾ ਲਾਈਂ, ਵੀ ਭਾਈ ਸਾਹਿਬ ਦੇ ਬਹੁਤ ਕੱਟੜ ਇੱਥੇ ਜਿਹੜੇ ਹਮਾਇਤੀ ਆ ਉਹ ਸਾਡੇ ਘਰੇ ਆਉਂਦੇ ਜਾਂਦੇ ਆ ਜੀ। ਅਤੇ ਉਦੋਂ ਹੀ ਜਿਹੜਾ ਗੁਰਪ੍ਰੀਤ ਸਿੰਘ ਆਪਣਾ ਸਿੰਘ ਗੁਰਪ੍ਰੀਤ ਸਿੰਘ ਆ ਭੀਖੀ ਪਿੰਡੀ ਆ ਜੀ, ਜਿਹੜਾ ਉਹ ਟਾਈਮ ਆਪਣਾ ਪੁਲਿਸ ਤੋਂ ਭੰਗੌੜਾ ਚੱਲ ਰਿਹਾ ਸੀਗਾ, ਉਹ ਵੀ ਉੱਥੇ ਪਰਿਵਾਰ ਵਿੱਚ ਹਾਜ਼ਰ ਸੀਗਾ, ਜਿਹਦਾ ਕਿ ਆਪਾਂ ਨੇ ਜ਼ਿਕਰ ਕੋਈ ਨਹੀਂ ਕੀਤਾ ਵੀ ਚਲੋ ਜੋ ਵੀ ਪੁਲਿਸ ਆਪਣੀ ਕਾਰਵਾਈ ਕਿਸੇ ਤਰੀਕੇ ਨਾਲ ਵੀ ਕਰਦੀ ਹੈ ਤਾਂ ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਕੀਤਾ, ਨਾ ਕੋਈ ਝੂਠੇ ਬੋਲਿਆ ਅਤੇ ਨਾ ਕੋਈ ਸੱਚੇ ਬੋਲਿਆ, ਆਪਾਂ ਚੁੱਪ ਰਹੇ ਹਾਂ ਪਿਛਲੇ ਦੋ ਸਾਲਾਂ ਤੋਂ ਜੀ। ਅਤੇ ਹੁਣ ਮੇਨ ਮਕਸਦ ਜਿਹੜਾ ਮੇਰੇ ਮਨ ਨੂੰ ਬੋਲਣ ਦਾ ਅੰਦਰ ਤੋਂ ਆਵਾਜ਼ ਆਈ ਆ ਉਹ ਇਹ ਆ ਵੀ ਜਿਹੜੀ ਹੁਣ ਇਹਨਾਂ ਨੇ ਮਾਘੀ ਵਾਲੇ ਦਿਨ ਆਪਣੀ ਪਾਰਟੀ ਦਾ ਐਲਾਨ ਕੀਤਾ, ਅੰਮ੍ਰਿਤ\ਪਾਲ ਸਿੰਘ ਦੇ ਪਰਿਵਾਰ ਨੇ ਕੀਤਾ ਅਤੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪਰਿਵਾਰ ਦਾ, ਜਿਨ੍ਹਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਸੀ, ਕਰਦਾ ਹਾਂ ਅਤੇ ਉਹਨਾਂ ਦੀ ਕੁਰਬਾਨੀ ਅੱਗੇ ਕਰਦਾ ਰਹੂੰਗਾ ਜੀ। ਬਾਕੀ ਉਹ ਅੱਗੇ ਪਰਿਵਾਰਕ ਮੈਂਬਰਾਂ ਦੀ ਆਪਣੀ ਇੱਛਾ ਜੀ ਵੀ ਉਹਨਾਂ ਨੇ ਸੱਚ ਦਾ ਸਾਥ ਦੇਣਾ ਜਾਂ ਝੂਠ ਦਾ, ਕਿਉਂਕਿ ਮੇਰੇ ਉਹ ਪਰਿਵਾਰ ਨਾਲ ਕਾਫੀ ਲੰਬੇ ਸਮੇਂ ਤੋਂ ਆਪਣੇ ਸੰਬੰਧ ਨੇ ਦਿਲ ਤੋਂ ਜੀ। ਕੋਈ ਇਹ ਨਹੀਂ ਹੈਗਾ ਵੀ ਲੋਕ ਉਹਨਾਂ ਨੂੰ ਐਮ ਪੀ ਬਣਨ ਤੋਂ ਬਾਅਦ ਜਾਣਨ ਲੱਗੇ ਆ, ਅਤੇ ਮੈਂ ਭਾਜੀ ਇਹਨਾਂ ਨੂੰ ਪਹਿਲਾਂ ਤੋਂ ਹੀ ਜਾਣਦਾ ਅਤੇ ਆਪਣੀ ਭੈਣ ਨਾਲ ਨੂੰ, ਸੰਦੀਪ ਕੌਰ ਨਾਲ ਨੂੰ ਵੀ ਜੀ, ਸਾਡੇ ਆਪਸੀ ਆਪਣੇ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ। ਇੱਕ ਸ਼ਹੀਦ ਪਰਿਵਾਰ ਹੋਣ ਨਾਤੇ ਅਤੇ ਇੱਕ ਮੇਰਾ ਭਰਾ ਏ ਗੁਰਿੰਦਰ ਸਿੰਘ ਰਾਜੇਵਾਲ ਤੋਂ, ਅਸੀਂ ਦੋ ਹਜ਼ਾਰ ਪੰਦਰਾਂ ਤੋਂ ਪੜ੍ਹੇ ਸੀਗੇ ਜੀ ਗੁਰਮਤਿ ਕਾਲਜ ਵਿੱਚ, ਅਤੇ ਪੜ੍ਹੇ ਪੜ੍ਹੇ ਬੇਸ਼ੱਕ ਅਸੀਂ ਘੱਟ ਸਮਾਂ, ਪਰ ਉਸ ਤੋਂ ਬਾਅਦ ਸਾਡਾ ਪਿਆਰ ਕਾਫੀ ਆਪਸ ਵਿੱਚ ਅਸੀਂ ਕਨੈਕਟ ਰਹੇ ਹਾਂ ਜੀ। ਅਤੇ ਮੈਨੂੰ ਨਹੀਂ ਪਤਾ ਹੁਣ ਉਹਨਾਂ ਦੀ ਪਰਿਵਾਰ ਦੀ ਕੀ ਮਜਬੂਰੀ ਹੈ ਕਿ ਨਹੀਂ, ਕਿ ਉਹਨਾਂ ਨੂੰ ਇੱਕ ਜਿਹੜਾ ਇਨਸਾਨ, ਮੇਰਾ ਮੇਨ ਕਾਰਨ ਇਹ ਆ ਬੋਲਣ ਦਾ ਵੀ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਵਾਰ-ਵਾਰ ਝੂਠ ਬੋਲ ਸਕਦਾ ਹੈ ਕਿ ਵਰਿੰਦਰ ਸਿੰਘ ਮੈਂਟਲੀ ਅਪਸੈਟ ਆ, ਹਕੂਮਤ ਨੇ ਸਾਡੇ 'ਤੇ ਝੂਠੇ ਪਰਚੇ ਦਰਜ ਕਰਾਤੇ, ਤਾਂ ਮੈਂ ਉਹਨੂੰ ਅੱਜ ਵੀ ਇਹੀ ਆਪਣੀ ਜਿਹੜੀ ਜ਼ੁਬਾਨ ਮੇਰੀ ਪਹਿਲੇ ਦਿਨ ਸੀਗੀ, ਮੈਂ ਅੱਜ ਵੀ ਇਹੀ ਜ਼ੁਬਾਨ ਕਰਦਾ ਕਿ ਉਹ ਦਰਬਾਰ ਸਾਹਿਬ ਆ ਕੇ ਕਹਿ ਦੇਣ ਵੀ ਮੈਂ ਵਰਿੰਦਰ ਸਿੰਘ ਨਾਲ ਮਾਰ ਕਟਾਈ ਨਹੀਂ ਕਰੀ ਹੈਗੀ, ਠੀਕ ਹੈ ਜੀ, ਅਤੇ ਮੈਂ ਇਹਨੂੰ ਅਗਵਾ ਨਹੀਂ ਕਰਾਇਆ ਹੈਗਾ ਜੀ, ਅਤੇ ਮੈਂ ਇਹਦੇ ਕੇਸਾਂ ਦੀ ਬੇਅਦਬੀ ਨਹੀਂ ਕਰੀ ਹੈਗੀ, ਮੇਰੇ ਕੰਘੇ ਦੀ ਬੇਅਦਬੀ ਨਹੀਂ ਹੋਈ ਹੈਗੀ, ਤਾਂ ਜੋ ਵੀ ਇਹ ਮੈਨੂੰ ਸਜ਼ਾ ਲਾਉਣਗੇ ਇਹਨਾਂ ਦੀ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਜੀ। ਜੇਕਰ ਇਹਨਾਂ ਨੂੰ ਲੱਗਦਾ ਵੀ ਸਾਨੂੰ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਆ, ਕਿਉਂਕਿ ਮੈਂ ਗਲਤੀ ਆਪਣੇ ਆਪ ਤੋਂ ਨਹੀਂ ਮਨਾਉਣੀ ਚਾਹੁੰਦਾ ਜੀ, ਨਾ ਮੈਂ ਐਡਾ ਕਾਬਲ ਹੈਗਾ ਵੀ ਮੈਂ ਕਿਸੇ ਤੋਂ ਗਲਤੀ ਮਨਾਵਾਂ। ਮੈਂ ਸਿਰਫ ਅੰਮ੍ਰਿਤ\ਪਾਲ ਦੇ ਕੇਸ ਵਿੱਚ ਸੱਚਾ ਹੋ ਸਕਦਾ। ਦੁਨਿਆਵੀ ਜ਼ਿੰਦਗੀ ਵਿੱਚ ਮੇਰੇ ਤੋਂ ਪਹਿਲਾਂ ਵੀ ਕੋਈ ਗਲਤੀਆਂ ਭੁੱਲਾਂ ਚੁੱਕੀਆਂ ਆਪਣੀਆਂ ਜ਼ਿੰਦਗੀ ਵਿੱਚ ਹੁੰਦੀਆਂ ਰਹਿੰਦੀਆਂ, ਅਤੇ ਹੋ ਸਕਦਾ ਜੇ ਮਹਾਰਾਜ ਨਾ ਕਿਰਪਾ ਕਰਨ ਤਾਂ ਹੁੰਦੀਆਂ ਰਹਿੰਦੀਆਂ ਵੀ ਆ, ਦੁਨਿਆਵੀ ਆਪਾਂ ਇਨਸਾਨ ਆ। ਅੰਮ੍ਰਿਤ\ਪਾਲ ਦੇ ਮਸਲੇ ਵਿੱਚ ਮੇਰੇ ਤੋਂ ਜਿਹੜੀ ਮਰਜ਼ੀ ਗੱਲ ਪੁੱਛੀ ਜਾ ਸਕਦੀ ਹੈ ਜੀ ਵੀ ਹਾਂ ਮੈਂ ਉੱਥੇ ਸੱਚਾ ਜਾਂ ਝੂਠਾ, ਮੈਨੂੰ ਕੋਈ ਵੀ ਬੰਦਾ ਸਾਬਤ ਕਰ ਦੇਵੇ ਵੀ ਵਰਿੰਦਰ ਸਿੰਘ ਤਾਂ ਕੋਈ ਝੂਠੀ ਐਫ ਆਈ ਆਰ ਦਰਜ ਕਰਾਈ ਆ।
ਇਹਨਾਂ ਨੇ ਮੇਰਾ ਬਾਈ ਸੌ ਰੁਪਈ, ਬਾਈ ਸੌ ਤੋਂ ਕੁਛ ਉੱਪਰ ਰੁਪਈਆ ਮੇਰੀ ਜੇਬ ਚੋਂ ਕੱਢ ਲਿਆ ਸੀਗਾ। ਮੈਂ ਉਹ ਵੀ ਰੱਬ ਤੋਂ ਡਰ ਕੇ ਅਠਾਰਾਂ ਸੌ ਜਾਂ ਉੱਨੀ ਸੌ ਹੀ ਲਿਖਾਇਆ ਜੀ, ਹੈ ਨਾ। ਵੀ ਮੈਂ ਚਾਹੁੰਦਾ ਸੀਗਾ ਮੇਰੇ 'ਤੇ ਇੱਕ ਰੁਪਈਆ ਵੱਧ ਨਾ ਲਿਖਾ ਹੋ ਜਾਵੇ ਐਫ ਆਈ ਆਰ ਵਿੱਚ, ਘੱਟ ਭਾਵੇਂ ਜਿੰਨੇ ਮੇਰੇ ਤੋਂ ਮਰਜ਼ੀ ਲਿਖਾ ਹੋ ਜਾਣ, ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਦੀ ਮਾਤਾ ਨੇ ਵੀ ਇਸ ਗੱਲ ਨੂੰ ਮੰਨਿਆ ਵੀ ਤੇਰੇ ਨਾਲ ਮਾਰ ਕਟਾਈ ਹੋਈ ਆ ਦਸੰਬਰ ਮਹੀਨੇ ਵਿੱਚ। ਜੁਗਰਾਜ ਸਿੰਘ ਵੀਰਾ ਜਿਹੜਾ ਆਪਣਾ ਯੂ ਐਸ ਐਸ ਐਫ ਆ, ਉਹ ਇਸ ਗੱਲ ਦੇ ਗਵਾਹ ਨੇ ਜੀ। ਜੋਗਿੰਦਰਪਾਲ ਬਾਬਾ ਜੀ ਇਸ ਗੱਲ ਦੇ ਗਵਾਹ ਨੇ ਜੀ ਵੀ ਹਾਂਜੀ, ਇਹਨਾਂ ਦਾ ਪਰਿਵਾਰ ਮੰਨਿਆ। ਪਰ ਉਹ ਕਹਿੰਦੇ ਤੇਰੀ ਮਾਰ ਕਟਾਈ ਇਸ ਕਰਕੇ ਹੋਈ ਆ ਵਰਿੰਦਰ ਸਿੰਘ ਵੀ ਭਾਈ ਸਾਹਿਬ ਦੇ ਬਾਰ-ਬਾਰ ਕੰਨ ਭਰੇ ਜਾ ਰਹੇ ਤੇ ਤੇਰੇ ਪ੍ਰਤੀ। ਇਹ ਉਹਨਾਂ ਦੀ ਮਾਤਾ ਦੀ ਸ਼ਬਦਾਵਲੀ ਆ ਵੀ ਤੂੰ ਸੱਚਾ ਸੀਗਾ, ਸਾਨੂੰ ਅੱਜ ਵੀ ਪਤਾ, ਪਰ ਤੇਰੀ ਮਾਰ ਕਟਾਈ ਹੋਣ ਦਾ ਕਾਰਨ ਭਾਈ ਸਾਹਿਬ ਦੇ ਬਾਰ-ਬਾਰ ਕੰਨ ਭਰੇ ਗਏ ਆ ਵੀ ਵਰਿੰਦਰ ਸਿੰਘ ਇੱਦਾਂ, ਵਰਿੰਦਰ ਸਿੰਘ ਉੱਦਾਂ ਜੀ। ਤੇ ਮੈਂ ਇਹ ਗੱਲ ਸੋਚ ਕੇ ਦੁਖੀ ਵੀ ਆ ਤੇ ਹੈਰਾਨ ਵੀ ਆ ਵੀ ਜਿਹੜਾ ਇਨਸਾਨ ਕੰਨ ਦਾ ਇੰਨਾ ਕੱਚਾ ਹੋ ਸਕਦਾ, ਉਹ ਕੱਲ੍ਹ ਨੂੰ ਪੰਜਾਬ ਦਾ ਭਲਾ ਕੀ ਕਰ ਲੂਗਾ ਤੇ ਪੰਜਾਬ ਦੇ ਵਾਸੀਆਂ ਦਾ ਭਲਾ ਕੀ ਕਰ ਲੂਗਾ ਜੀ। ਤੇ ਜਿਹੜਾ ਬੰਦਾ ਇੱਕ ਛੋਟੀ ਜਿਹੀ ਧਾਰਾ, ਚਾਹੇ ਉਹ ਤਿੰਨ ਸੌ ਪੈਂਹਠ ਧਾਰਾ ਸੀਗੀ, ਚਾਹੇ ਤਿੰਨ ਸੌ ਸੱਤ ਅੱਗੇ ਇਨਵੋਲਵ ਹੋਣੀ ਸੀਗੀ, ਦੋ ਸੌ ਪਚਾਨਵੇਂ ਏ ਵੀ ਲੱਗੀ ਹੈ, ਕਿਉਂਕਿ ਮੇਰੇ ਕੇਸ ਉੱਥੇ ਤਿੰਨ ਵਾਰੀ ਖੋਲ੍ਹੇ ਗਏ ਆ। ਦਸਤਾਰ ਮੇਰੀ, ਉਹ ਦਸਤਾਰ ਮੈਂ ਆਪਣੀ ਆਪ ਬੰਨੀ ਆ, ਤੇ ਜਿਹੜੀ ਦੋ ਸੌ ਪਚਾਨਵੇਂ ਏ ਧਾਰਾ ਲੱਗੀ ਹੈ ਜੀ, ਉਹ ਤੀਏ ਦਿਨ ਮੇਰਾ ਉੱਥੋਂ ਕੰਘਾ ਲੱਭਿਆ, ਠੀਕ ਹੈ ਜੀ। ਜਿਹੜਾ ਕਿ ਮੈਂ ਮਹਾਰਾਜ ਦੀ ਕਿਰਪਾ ਨਾਲ, ਮੈਂ ਚਲੋ ਦਾਅਵਾ ਨਹੀਂ ਕਰਦਾ ਵੀ ਗੁਰਸਿੱਖ ਦਾ ਆਪਣੇ ਕਕਾਰਾਂ ਨਾਲ ਪਿਆਰ ਹੁੰਦਾ ਤੇ ਹੋਣਾ ਚਾਹੀਦਾ, ਤੇ ਮੈਂ ਆਪਣੇ ਕਕਾਰ ਹਮੇਸ਼ਾ ਜ਼ਿੰਦਗੀ 'ਚ ਕੋਸ਼ਿਸ਼ ਕਰਦਾ ਵੀ ਮੇਰੇ ਤੋਂ ਦੂਰ ਨਾ ਜੀ ਰਹਿਣ, ਪਰ ਇਹਨਾਂ ਬੰਦਿਆਂ ਨੇ ਮੇਰੇ ਕਕਾਰਾਂ ਦੀ ਵੀ ਬੇਅਦਬੀ ਕੀਤੀ ਆ ਤੇ ਮੇਰੇ ਕੰਘੇ ਪੰਨੂ ਉੱਥੇ ਗੱਡੀਆਂ ਦੇ ਟਾਇਰ ਤੇ ਜੁੱਤੀਆਂ ਦੇ ਪੈਰ ਐਨ ਦਿਖ ਰਹੇ ਸੀਗੇ ਵੀ ਉਹ ਇੰਨਾ ਜ਼ਿਆਦਾ ਮਿੱਟੀ ਵਿੱਚ ਮਧੋਲਿਆ ਹੋਇਆ ਸੀਗਾ ਜੀ ਕੰਘਾ, ਜਿਹੜਾ ਕਿ ਪੁਲਿਸ ਨੇ ਤੀਜੇ ਦਿਨ ਉੱਥੇ ਜਾ ਕੇ ਜ਼ਬਤ ਕੀਤਾ ਜੀ, ਇਹਨਾਂ ਦੀ ਮੋਟਰ ਤੇ ਜਾ ਕੇ, ਤਾਂ ਦੋ ਸੌ ਪਚਾਨਵੇਂ ਏ ਧਾਰਾ ਲੱਗੀ ਹੈ ਜੀ। ਵਾਰ-ਵਾਰ ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ, ਚਾਹੇ ਉਹ ਕਰੋੜਾਂ 'ਚ ਹੋਣ, ਚਾਹੇ ਉਹ ਲੱਖਾਂ 'ਚ ਹੋਣ। ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ, ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ। ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀ ਕਿ ਮਾਤਾ, ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਵੀ ਪੈਸੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਾਪ ਦੀ ਕਮਾਈ, ਦਾਦਿਆਂ ਦੀ ਕਮਾਈ ਕਰੀ ਹੋਈ, ਅਸੀਂ ਆਪਣੇ ਘਰਾਂ ਸੌਖੀ ਆਪਣਾ ਪ੍ਰਸ਼ਾਦਾ ਪਾਣਾ ਛਕਦੇ ਹਾਂ ਜੀ। ਐਨ ਭੈਣ ਭਰਾ ਬਾਹਰ ਨੇ, ਉਹ ਆਪਣੀ ਕਿਰਤ ਕਮਾਈ ਕਰਦੇ ਨੇ, ਹੈ ਨਾ ਜੀ। ਵੀ ਆਪਾਂ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਫੈਸਲਾ ਨਹੀਂ ਕਰਨਾ, ਬਸ ਤੁਸੀਂ ਮਾਫੀ ਮੰਗਾ ਦਿਓ ਭਾਈ ਸਾਹਿਬ ਤੋਂ ਵੀ ਹਾਂ ਸਾਤੋਂ ਇਹ ਗਲਤ, ਤੁਸੀਂ ਇਹੀ ਕਹਿ ਦਿਓ ਵੀ ਹਾਂ ਜਿਹੜੀ ਸਾਤੋਂ ਵਰਿੰਦਰ ਸਿੰਘ ਦੀ ਮਾਰ ਕਟਾਈ ਹੋਈ ਆ ਵੀ ਉਹ ਕੰਨ ਦੇ ਕੱਚੇ ਹੋਣ ਕਰਕੇ ਹੀ ਹੋਊਗੀ। ਮੈਂ ਕਿਹਾ ਅਸੀਂ ਤਾਂ ਵੀ ਮਾਫੀ ਬਖਸ਼ ਦਾਂਗੇ, ਗੁਰੂ ਬਖਸ਼ ਦੇਣਗੇ ਉਹਨਾਂ ਨੂੰ ਜੀ। ਪਰ ਉਹ ਆਪਣੀ ਜਿੱਦ ਤੇ ਅੜੇ ਹੋਏ ਆ ਵੀ ਅਸੀਂ ਮਾਫੀ ਮੰਗ ਨਹੀਂ ਸਕਦੇ।